ਸ਼ੰਭੂ ਬਾਰਡਰ ਤੋਂ ਇੱਕ ਹੋਰ ਆਈ ਮੰਦਭਾਗੀ ਖਬਰ, ਕਿਸਾਨੀ ਅੰਦੋਲਨ ਦੌਰਾਨ ਇੱਕ ਹੋਰ ਕਿਸਾਨ ਦੀ ਹੋਈ ਮੌਤ। ਸੋ ਦੱਸ ਦਈਏ ਕਿ ਕਿਸਾਨ ਅੰਦੋਲਨ ਦੌਰਾਨ ਇੱਕ ਹੋਰ ਕਿਸਾਨ ਦੀ ਮੌਤ ਹੋ ਗਈ ਹੈ। ਖਨੌਰੀ ਜੀਂਦ ਬਾਰਡਰ ਉੱਪਰ ਦਿੱਲੀ ਜਾਣ ਲਈ ਡਟੇ ਕਿਸਾਨ ਦਾ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਗਈ। ਇਹ ਸੱਤਰ ਸਾਲਾ ਕਿਸਾਨ ਮਨਜੀਤ ਸਿੰਘ ਪਟਿਆਲੇ ਦੇ ਪਿੰਡ ਕੰਗਥਲਾ ਦਾ ਰਹਿਣ ਵਾਲਾ ਸੀ। ਮ੍ਰਿਤਕ ਮਨਜੀਤ ਸਿੰਘ ਬਾਰਾਂ ਤਰੀਕ ਨੂੰ ਖਨੌਰੀ ਬਾਰਡਰ ਤੇ ਆਇਆ ਸੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇੱਕ ਕਿਸਾਨ ਦੀ ਸ਼ੰਭੂ ਬਾਰਡਰ ਤੇ ਮੌਤ ਹੋ ਗਈ ਸੀ। ਕਿਸਾਨ ਜਥੇਬੰਦੀਆਂ ਤੇਰਾਂ ਫਰਵਰੀ ਤੇ ਖਨੌਰੀ ਤੇ ਸ਼ੰਭੂ ਬਾਰਡਰ ਉੱਪਰ ਡਟੀਆਂ ਹੋਈਆਂ ਹਨ। ਕਿਸਾਨ ਦਿੱਲੀ ਜਾਣਾ ਚਾਹੁੰਦੇ ਹਨ, ਪਰ ਹਰਿਆਣਾ ਪੁਲਿਸ ਨੇ ਉਹਨਾਂ ਨੂੰ ਪੰਜਾਬ ਦੀ ਹੱਦਾਂ ਅੰਦਰ ਹੀ ਰੋਕ ਕੇ ਰੱਖਿਆ ਹੋਇਆ ਹੈ। ਉਧਰ ਕੇਂਦਰੀ ਮੰਤਰੀ ਨਾਲ ਮੀਟਿੰਗ ਮਗਰੋਂ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਨੇ ਕਿਹਾ ਹੈ ਕਿ ਉਹ ਉੱਨੀ ਤੇ ਵੀਹ ਨੂੰ ਸਮੂਹ ਜਥੇਬੰਦੀਆਂ ਨਾਲ ਗੱਲਬਾਤ ਕਰਨਗੇ। ਇਸ ਤੋਂ ਬਾਅਦ ਵੀਹ ਫਰਵਰੀ ਦੀ ਸ਼ਾਮ ਨੂੰ ਅਸੀਂ ਆਪਣਾ ਫੈਸਲਾ ਸੁਣਾਵਾਂਗੇ। ਦਿੱਲੀ ਕੂਚ ਨੂੰ ਇੱਕੀ ਫਰਵਰੀ ਸਵੇਰੇ ਗਿਆਰਾਂ ਵਜੇ ਤੱਕ ਸਟੈਂਡ ਬਾਏ ਤੇ ਰੱਖਿਆ ਗਿਆ ਹੈ। ਦੱਸ ਦਈਏ ਕਿ ਕੇਂਦਰ ਸਰਕਾਰ ਘੱਟੋ ਘੱਟ ਸਮਰਥਨ ਮੁੱਲ ਲਈ ਕਾਨੂੰਨ ਗਰੰਟੀ ਦੇਣ ਲਈ ਤਿਆਰ ਨਹੀਂ, ਸਗੋਂ ਕੰਕਰੈਟਕ ਫਾਇਰਿੰਗ ਨੂੰ ਲਾਗੂ ਕਰਨਾ ਚਾਹੁੰਦੀ ਹੈ। ਇਸ ਗੱਲ ਦਾ ਖੁਲਾਸਾ ਕੇਂਦਰ ਮੰਤਰੀ ਵੱਲੋਂ ਕਿਸਾਨ ਲੀਡਰਾਂ ਨੂੰ ਦਿੱਤੇ ਨਵੇਂ ਪ੍ਰਸਤਾਵ ਤੋਂ ਹੋਇਆ ਹੈ। ਕੇਂਦਰ ਮੰਤਰੀਆਂ ਨੇ ਕਿਹਾ ਕਿ ਤਿੰਨ ਫਸਲਾਂ ਮੱਕੀ, ਕਪਾਹ ਤੇ ਦਾਲਾਂ ਨੂੰ ਘੱਟੋ ਘੱਟ ਸਮਰਥਨ ਮੁੱਲ ਉੱਪਰ ਖਰੀਦਿਆ ਜਾ ਸਕਦਾ ਹੈ, ਪਰ ਇਸ ਲਈ ਪੰਜ ਸਾਲਾਂ ਦਾ ਕੰਟਰੈਕਟ ਕਰਨਾ ਪਵੇਗਾ। ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਤੋਂ ਬਾਅਦ ਕੇਂਦਰੀ ਮੰਤਰੀ ਪਿਊਸ਼ ਗੋਇਲ ਨੇ ਕਿਹਾ ਕਿ ਕਿਸਾਨਾਂ ਨੇ ਮੱਕੀ ਤੇ ਕਪਾਹ ਵੀ ਘੱਟੋ ਘੱਟ ਸਮਰਥਨ ਮੁੱਲ ਤੇ ਖਰੀਦਣ ਦੀ ਮੰਗ ਕੀਤੀ ਹੈ। ਇਸ ਤੇ ਵਿਸ਼ੇਸ਼ ਤ੍ਰਿਤ ਵਿਚਾਰ ਵਟਾਂਦਰੇ ਤੋਂ ਬਾਅਦ ਅਸੀਂ ਫੈਸਲਾ ਕੀਤਾ ਹੈ ਕਿ ਐਨ ਸੀ ਸੀ ਐਫ ਅਤੇ ਐਨ ਐਫ ਐਫ ਡੀ ਘੱਟੋ ਘੱਟ ਸਮਰਥਨ ਮੁੱਲ ਤੇ ਕਿਸਾਨਾਂ ਦੀ ਫਸਲਾਂ ਖਰੀਦਣ, ਇਸ ਬਾਰੇ ਪੰਜ ਸਾਲਾਂ ਲਈ ਕੰਟਰੈਕਟ ਕੀਤੇ ਜਾਏ। ਇਸ ਲਈ ਇੱਕ ਪੋਰਟਲ ਵੀ ਬਣਾਇਆ ਜਾਵੇ। ਇਸ ਨਾਲ ਕਿਸਾਨਾਂ ਦੀ ਆਮਦਨ ਵੀ ਵਧੇਗੀ। ਸੋ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਸ਼ੰਭੂ ਬਾਰਡਰ ਤੋਂ ਇੱਕ ਹੋਰ ਆਈ ਮੰਦਭਾਗੀ ਖਬਰ, ਕਿਸਾਨੀ ਅੰਦੋਲਨ ਦੌਰਾਨ ਇੱਕ ਹੋਰ ਕਿਸਾਨ ਦੀ ਹੋਈ ਮੌਤ। ਸੋ ਦੱਸ ਦਈਏ ਕਿ ਕਿਸਾਨ ਅੰਦੋਲਨ ਦੌਰਾਨ ਇੱਕ ਹੋਰ ਕਿਸਾਨ ਦੀ ਮੌਤ ਹੋ ਗਈ ਹੈ। ਖਨੌਰੀ ਜੀਂਦ ਬਾਰਡਰ ਉੱਪਰ ਦਿੱਲੀ ਜਾਣ ਲਈ ਡਟੇ ਕਿਸਾਨ ਦਾ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਗਈ। ਇਹ ਸੱਤਰ ਸਾਲਾ ਕਿਸਾਨ ਮਨਜੀਤ ਸਿੰਘ ਪਟਿਆਲੇ ਦੇ ਪਿੰਡ ਕੰਗਥਲਾ ਦਾ ਰਹਿਣ ਵਾਲਾ ਸੀ। ਮ੍ਰਿਤਕ ਮਨਜੀਤ ਸਿੰਘ ਬਾਰਾਂ ਤਰੀਕ ਨੂੰ ਖਨੌਰੀ ਬਾਰਡਰ ਤੇ ਆਇਆ ਸੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇੱਕ ਕਿਸਾਨ ਦੀ ਸ਼ੰਭੂ ਬਾਰਡਰ ਤੇ ਮੌਤ ਹੋ ਗਈ ਸੀ। ਕਿਸਾਨ ਜਥੇਬੰਦੀਆਂ ਤੇਰਾਂ ਫਰਵਰੀ ਤੇ ਖਨੌਰੀ ਤੇ ਸ਼ੰਭੂ ਬਾਰਡਰ ਉੱਪਰ ਡਟੀਆਂ ਹੋਈਆਂ ਹਨ। ਕਿਸਾਨ ਦਿੱਲੀ ਜਾਣਾ ਚਾਹੁੰਦੇ ਹਨ, ਪਰ ਹਰਿਆਣਾ ਪੁਲਿਸ ਨੇ ਉਹਨਾਂ ਨੂੰ ਪੰਜਾਬ ਦੀ ਹੱਦਾਂ ਅੰਦਰ ਹੀ ਰੋਕ ਕੇ ਰੱਖਿਆ ਹੋਇਆ ਹੈ। ਉਧਰ ਕੇਂਦਰੀ ਮੰਤਰੀ ਨਾਲ ਮੀਟਿੰਗ ਮਗਰੋਂ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਨੇ ਕਿਹਾ ਹੈ ਕਿ ਉਹ ਉੱਨੀ ਤੇ ਵੀਹ ਨੂੰ ਸਮੂਹ ਜਥੇਬੰਦੀਆਂ ਨਾਲ ਗੱਲਬਾਤ ਕਰਨਗੇ। ਇਸ ਤੋਂ ਬਾਅਦ ਵੀਹ ਫਰਵਰੀ ਦੀ ਸ਼ਾਮ ਨੂੰ ਅਸੀਂ ਆਪਣਾ ਫੈਸਲਾ ਸੁਣਾਵਾਂਗੇ। ਦਿੱਲੀ ਕੂਚ ਨੂੰ ਇੱਕੀ ਫਰਵਰੀ ਸਵੇਰੇ ਗਿਆਰਾਂ ਵਜੇ ਤੱਕ ਸਟੈਂਡ ਬਾਏ ਤੇ ਰੱਖਿਆ ਗਿਆ ਹੈ। ਦੱਸ ਦਈਏ ਕਿ ਕੇਂਦਰ ਸਰਕਾਰ ਘੱਟੋ ਘੱਟ ਸਮਰਥਨ ਮੁੱਲ ਲਈ ਕਾਨੂੰਨ ਗਰੰਟੀ ਦੇਣ ਲਈ ਤਿਆਰ ਨਹੀਂ, ਸਗੋਂ ਕੰਕਰੈਟਕ ਫਾਇਰਿੰਗ ਨੂੰ ਲਾਗੂ ਕਰਨਾ ਚਾਹੁੰਦੀ ਹੈ। ਇਸ ਗੱਲ ਦਾ ਖੁਲਾਸਾ ਕੇਂਦਰ ਮੰਤਰੀ ਵੱਲੋਂ ਕਿਸਾਨ ਲੀਡਰਾਂ ਨੂੰ ਦਿੱਤੇ ਨਵੇਂ ਪ੍ਰਸਤਾਵ ਤੋਂ ਹੋਇਆ ਹੈ। ਕੇਂਦਰ ਮੰਤਰੀਆਂ ਨੇ ਕਿਹਾ ਕਿ ਤਿੰਨ ਫਸਲਾਂ ਮੱਕੀ, ਕਪਾਹ ਤੇ ਦਾਲਾਂ ਨੂੰ ਘੱਟੋ ਘੱਟ ਸਮਰਥਨ ਮੁੱਲ ਉੱਪਰ ਖਰੀਦਿਆ ਜਾ ਸਕਦਾ ਹੈ, ਪਰ ਇਸ ਲਈ ਪੰਜ ਸਾਲਾਂ ਦਾ ਕੰਟਰੈਕਟ ਕਰਨਾ ਪਵੇਗਾ। ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਤੋਂ ਬਾਅਦ ਕੇਂਦਰੀ ਮੰਤਰੀ ਪਿਊਸ਼ ਗੋਇਲ ਨੇ ਕਿਹਾ ਕਿ ਕਿਸਾਨਾਂ ਨੇ ਮੱਕੀ ਤੇ ਕਪਾਹ ਵੀ ਘੱਟੋ-ਘੱਟ ਸਮਰਥਨ ਮੁੱਲ ਤੇ ਖਰੀਦਣ ਦੀ ਮੰਗ ਕੀਤੀ ਹੈ। ਇਸ ਤੇ ਵਿਸਤ੍ਰਿਤ ਵਿਚਾਰ ਵਟਾਂਦਰੇ ਤੋਂ ਬਾਅਦ ਅਸੀਂ ਫੈਸਲਾ ਕੀਤਾ ਹੈ ਕਿ ਐਨਸੀਸੀਐਫ ਅਤੇ ਐਨਐਫਐਫਡੀ ਘੱਟੋ-ਘੱਟ ਸਮਰਥਨ ਮੁੱਲ ਤੇ ਕਿਸਾਨਾਂ ਦੀ ਫਸਲਾਂ ਖਰੀਦਣ, ਇਸ ਬਾਰੇ ਪੰਜ ਸਾਲਾਂ ਲਈ ਕੰਟਰੈਕਟ ਕੀਤੇ ਜਾਏ। ਇਸ ਲਈ ਇੱਕ ਪੋਰਟਲ ਵੀ ਬਣਾਇਆ ਜਾਵੇ। ਇਸ ਨਾਲ ਕਿਸਾਨਾਂ ਦੀ ਆਮਦਨ ਵੀ ਵਧੇਗੀ।
ਦਿੱਲੀ ਪੁਲਿਸ ਨੇ ਸਿੰਘੂ ਬਾਰਡਰ ਉੱਤੇ ਐਲਰੈਡ ਨਾਮ ਦਾ ਸੋਨਿਕ ਵੈਪਨ ਸੈੱਟ ਕਰ ਰੱਖਿਆ ਹੈ, ਜੋ ਕਿ ਬੜੀ ਹੀ ਚਿੰਤਾ ਦਾ ਕਾਰਨ ਹੈ, ਕਿਉਂਕਿ ਇਸ ਦੇ ਅਸਰ ਵਿੱਚ ਆਉਣ ਵਾਲਾ ਬੰਦਾ ਜ਼ਿੰਦਗੀ ਭਰ ਲਈ ਬੋਲਾ ਹੋ ਸਕਦਾ ਹੈ। ਹਾਂਜੀ, ਟੀਅਰ ਗੈਸ, ਰਬਰ ਬੁਲਟ ਅਤੇ ਵਾਟਰ ਕੈਨਨ ਨਾਲ ਗੱਲ ਨਾ ਬਣੀ ਤਾਂ ਹੁਣ ਸਰਕਾਰ ਨੇ ਸਿੰਘੂ ਬਾਰਡਰ ਤੇ ਲੌਂਗ ਰੇਂਜ ਅਕੂਸਟਿਕ ਡਿਵਾਈਸ ਜਾਣੀ ਐਲਰੈਡ ਸੈੱਟ ਕਰ ਰੱਖਿਆ ਹੈ। ਇੱਕ ਅਜਿਹਾ ਧੁਨੀ ਯੰਤਰ ਹੈ ਜੋ ਧੁਨੀ ਤਰੰਗਾਂ ਛੱਡਦਾ ਹੈ। ਦੇਸੀ ਭਾਸ਼ਾ ਵਿੱਚ ਤੁਸੀਂ ਇਸ ਨੂੰ ਸਾਊਂਡ ਛੱਡਣ ਵਾਲੀ ਤੋਪ ਕਹਿ ਸਕਦੇ ਹੋ। ਇਸ ਦੀ ਵਰਤੋਂ ਆਮ ਤੌਰ ਤੇ ਵੱਡੇ ਵੱਡੇ ਕਰੂਜ਼ ਸ਼ਿਪ ਜਾਂ ਕਾਰਗੋ ਸ਼ਿਪ ਵਿੱਚ ਸਮੁੰਦਰੀ ਲੁਟੇਰਿਆਂ ਤੋਂ ਬਚਾਅ ਲਈ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਇਸ ਦੀ ਵਰਤੋਂ ਕਈ ਦੇਸ਼ ਪ੍ਰੋਟੈਸਟ ਜਾਂ ਭੀੜ ਨੂੰ ਕਾਬੂ ਕਰਨ ਲਈ ਵੀ ਕਰਦੇ ਹਨ। ਐਲਰੈਡ ਵਿੱਚ ਇੱਕ ਪਾਵਰਫੁਲ ਸਪੀਕਰ ਹੁੰਦਾ ਹੈ ਜੋ ਇੱਕ ਖਾਸ ਫ੍ਰੀਕੁਐਂਸੀ ਰੇਂਜ ਨਾਲ ਉੱਚ ਤੀਬਰਤਾ ਦੀ ਆਵਾਜ਼ ਪੈਦਾ ਕਰਦਾ ਹੈ। ਇਸ ਦੀ ਸਾਊਂਡ ਬੀਮ ਨੂੰ ਲੰਬੀ ਦੂਰੀ ਤੱਕ ਛੱਡਿਆ ਜਾ ਸਕਦਾ ਹੈ। ਇਹ ਜੰਤਰ ਡਾਇਰੈਕਸ਼ਨਲ ਹੁੰਦਾ ਹੈ, ਇਸ ਲਈ ਇਹ ਮਿੱਥੀ ਹੋਈ ਦਿਸ਼ਾ ਵੱਲ ਹੀ ਆਵਾਜ਼ ਪਹੁੰਚਾਉਂਦਾ ਹੈ। ਇਸ ਦੀ ਆਵਾਜ਼ ਨਾਲ ਸਿਰ ਦਰਦ, ਕੱਚੇ ਤੌਰ ਤੇ ਬੋਲਾਪਨ, ਚੱਕਰ ਅਤੇ ਕੰਨ ਦੇ ਪਰਦੇ ਫਟ ਸਕਦੇ ਹਨ। ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਸ ਦੇ ਚੱਲਣ ਸਮੇਂ ਦੂਰੀ ਬਣਾਈ ਰੱਖਣ ਅਤੇ ਆਪਣੇ ਕੰਨਾਂ ਲਈ ਨੋਇਸ ਕੈਂਸਲੇਸ਼ਨ ਹੈੱਡਫੋਨਸ ਜਾਂ ਈਅਰ ਪਲੱਗ ਦੀ ਵਰਤੋਂ ਕਰਨ। ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਫਰਜ਼ ਜ਼ਰੂਰ ਨਿਭਾਓ। ਧੰਨਵਾਦ।
ਆ ਆ ਵੀਰ ਨੇ ਦੇਖੋ ਮਾਸਕ ਲਾ ਲਿਆ ਹੁਣ। ਇਹ ਵੀਰ ਕਹਿੰਦਾ ਵੀ ਮਾਸਕ ਚਾਹੀਦਾ। ਮੈਂ ਕਿਹਾ ਮਾਸਕ ਵਾਲੀ ਕੋਈ ਗੱਲ ਨਹੀਂ ਭਰਾਵੋ, ਤੁਸੀਂ ਤਾਂ ਜੰਗ ਜਿੱਤਣੀ ਹੈ, ਮਾਸਕ ਅਸਲ 'ਚ ਤੁਹਾਨੂੰ ਇਹ ਲੋੜ ਹੈ। ਹਾਂ ਵੀਰ, ਕੀ ਕਹਿਣਾ ਚਾਹੋਗੇ?
ਵੀਰ ਜੀ, ਤੁਸੀਂ ਸਾਨੂੰ ਅੱਜ ਮਾਸਕ ਦੇ ਦਿੱਤਾ ਨਾ, ਇਹੋ ਜਿਹੇ ਮਾਸਕ ਸਾਨੂੰ ਇਹ ਬੈਰੀਕੇਡ ਅੱਜ ਤੁਹਾਨੂੰ ਦੋ ਘੰਟਿਆਂ ਤੱਕ ਟੁੱਟਾ ਲਓ। ਜਥੇਬੰਦੀ ਦਾ ਹੁਕਮ ਆਉਣ ਦੀ ਦੇਰ ਆ, ਇਹ ਬੈਰੀਕੇਡ ਲੱਭਣਾ ਨਹੀਂ ਤੁਹਾਨੂੰ।
ਹੋਰ ਮਾਸਕ ਬਣਵਾ ਕੇ ਦੇ ਦਈਏ ਇਹਦੇ ਨਾਲ ਦੇ ਤੁਹਾਨੂੰ?
ਮੈਂ ਇਹ ਤੇ ਫਿਰ ਤੁਹਾਡੀ ਸੇਵਾ ਹੋ ਗਈ ਵੀਰ ਜੀ।
ਬੜੀ ਤੇਰੀ ਸੇਵਾ
ਸੇਵਾ ਹੋਊਗੀ ਤੁਹਾਡੀ।
ਕੋਈ ਗੱਲ ਨਹੀਂ, ਤੁਹਾਡੇ ਵਾਸਤੇ ਹੋਰ ਮੰਗਵਾ ਕੇ ਦਿੰਦਾ ਮੈਂ।
ਹਾਂਜੀ।
ਮੈਂ ਉਰੀ ਮੰਗਵਾ ਕੇ ਦਿੰਦਾ ਤੁਹਾਨੂੰ ਹੋਰ ਇਹਦੇ ਨਾਲ।
ਠੀਕ ਹੈ ਵੀਰ ਜੀ, ਮਿਹਰਬਾਨੀ ਹੋਊਗੀ ਤੁਹਾਡੀ।
ਲੈ ਵੀਰ ਕਹਿੰਦੇ ਮਾਸਕ ਚਾਹੀਦੇ ਨੇ ਇਹਦੇ ਨਾਲ ਦੇ, ਮੈਂ ਹੁਣ ਆਰਡਰ ਦੇ ਕੇ ਇਹਦੇ ਨਾਲ ਦੇ ਹੋਰ ਮਾਸਕ ਮੰਗਵਾ ਕੇ ਭਰਾਵਾਂ ਨੂੰ ਦਿੰਦਾ, ਤਾਂ ਜੋ ਇਹਨਾਂ ਨੂੰ ਕਿਸੇ ਚੀਜ਼ ਦੀ ਦਿੱਕਤ ਨਾ ਆਵੇ, ਤਾਂ ਜਿਹੜਾ ਹੈਗਾ ਇਹ ਮੋਰਚਾ ਫਤਿਹ ਕਰ ਲੈਣ ਆਪਦਾ।
ਬਾਈ ਨੰਬਰ
ਆਹ ਤਾਂ ਸਰਕਾਰ ਜਮੀ ਡਰ ਗਈ ਹੈ, ਸਰਕਾਰ ਜਮੀ ਜਮੀ ਮੋਕਲ ਸਰਕਾਰ ਆਈ। ਦੇਖੋ ਸੜਕ ਤੇ ਗਰੀਸ ਲਾਤੀ ਤਾਂ ਕਿ ਜਦੋਂ ਕਿਸਾਨ ਭੱਜਣ ਡਿੱਗ ਡਿੱਗੇ ਜਾਣ। ਇੰਨਾ ਯਾਰ ਇੰਨੀ ਗਿਰੀ ਹੋਈ ਸਰਕਾਰ ਦੇਖ ਲਓ ਤੁਸੀਂ, ਦੇਖ ਲਓ ਤੁਸੀਂ ਗਰੀਸ ਲਾਤੀ ਸੜਕਾਂ ਦੇ ਉੱਤੇ। ਯਾਰ ਕਮਾਲ ਕਰਦੇ ਹੋ ਤੁਸੀਂ, ਸੜਕਾਂ ਨਾਲ ਪੱਟਣੀਆਂ ਪੱਟਣੀਆਂ ਸੜਕਾਂ ਉੱਤੇ ਗਰੀਸ ਹੋਰ ਲਾਤੀ। ਇਹ ਰਤੀਏ ਕੋਲੇ ਯਾਲਕੀ ਪਿੰਡ ਆ, ਉੱਥੇ ਲਾਤੀ ਦੇਖ ਲਓ। ਇੰਨੀ ਮੋਕਲ ਸਰਕਾਰ ਹੈਗੀ। ਕੋਈ ਨੀ ਸਰਕਾਰ, ਸਾਡਾ ਵੀ ਟਾਈਮ ਆਊਗਾ, ਫਿਰ ਤੁਹਾਨੂੰ ਅਸੀਂ ਪੁੱਛਾਂਗੇ ਪਿੰਡਾਂ 'ਚ ਆ ਕੇ ਵੀ ਕਿਵੇਂ ਗਰੀਸ ਲਾਉਂਦੇ ਹੁੰਦੇ ਆ। ਕੋਈ ਨਹੀਂ, ਧਰਨਾ ਖਤਮ ਹੋਣ ਦਿਓ।
ਇਹ ਤੁਸੀਂ ਵੇਖ ਸਕਦੇ ਹੋ ਕਿਸਾਨਾਂ ਨਾਲ ਜਿਹੜੇ ਇਹ ਨੌਜਵਾਨ ਆਏ ਸੀ, ਜਿਹੜੇ ਕਹਿ ਰਹੇ ਸੀਗੇ ਕਿ ਅਸੀਂ ਦਿੱਲੀ ਜਾਣਾ, ਪਰ ਇੱਧਰ ਕਿਸਾਨ ਕਹਿ ਰਹੇ ਆ ਕਿ ਅਸੀਂ ਦਿੱਲੀ ਅਜੇ ਨਹੀਂ ਜਾਣਾ। ਤੁਸੀਂ ਵੇਖ ਸਕਦੇ ਹੋ ਕਿਸਾਨ ਉਹਨਾਂ ਨੂੰ ਰੋਕ ਰਹੇ ਆ, ਪਰ ਕਿਸਾ- ਇਹ ਵੀਰ ਕਹਿ ਰਹੇ ਆ ਕਿ ਅਸੀਂ ਦਿੱਲੀ ਜਾਣਾ ਹੀ ਜਾਣਾ। ਬਿਲਕੁਲ ਗੱਲ ਸਹੀ ਆ ਵੀ ਦਿੱਲੀ ਜਿਹੜਾ- ਜਿਹੜਾ ਜਾਣ ਦੇ ਲਈ ਜਿਹੜੇ ਕਿਸਾਨ ਇੱਥੋਂ ਲੈ ਕੇ ਆਏ ਸੀਗੇ।
ਚਲੋ ਅੱਗੇ।